ਮਿੰਨੀ ਸਕੱਤਰੇਤ ਦੇ ਵਿੱਚ ਕੀਤਾ ਗਿਆ। ਤਮਾਮ ਮੁਲਾਜ਼ਮ ਇਕੱਠੇ ਹੋਏ ਨੇ ਤੇ ਇਕੱਠੇ ਹੋ ਕੇ ਆਪਣੀਆਂ ਮੰਗਾਂ ਜਿਹੜੀਆਂ ਮਨਵਾਉਣ ਦੇ ਲਈ ਸਰਕਾਰ ਦੇ ਖਿਲਾਫ ਲੰਚ ਟਾਈਮ ਦੇ ਵਿੱਚ ਵੱਡਾ ਪ੍ਰਦਰਸ਼ਨ ਕਰ ਰਹੀ ਹੈ। ਤਾਂ ਇਹ ਜਥੇਬੰਦੀਆਂ ਨੇ ਸਾਡਾ ਇੱਥੇ ਸੁਖਚੈਨ ਖੈਹਰਾ ਹੋਊਗਾ, ਸੁਖਚੈਨ ਖੈਹਰਾ ਨਾਲ ਗੱਲਬਾਤ ਕਰਾਂਗੇ। ਸੁਖਚੈਨ ਖੈਹਰਾ ਦੱਸਣਗੇ ਕਿ ਆਖਿਰਕਾਰ ਮੰਗਾਂ ਕਿਹੜੀਆਂ-ਕਿਹੜੀਆਂ ਹੈਗੀਆਂ, ਤਾਂ ਉਹਦੇ ਤੇ ਗੱਲਬਾਤ ਕਰਾਂਗੇ। ਖੈਹਰਾ ਸਾਹਿਬ, ਪਹਿਲਾਂ ਤਾਂ ਬੜਾ ਵੱਡਾ ਪ੍ਰਦਰਸ਼ਨ ਕੀਤਾ, ਅੱਗੇ ਵੀ ਬਹੁਤ ਸਾਰੇ ਪ੍ਰਦਰਸ਼ਨ ਤੁਹਾਡੇ ਵੱਲੋਂ ਉਲੀਕੇ ਗਏ ਨੇ, ਤਾਂ ਅੱਜ ਕਿਹੜੀਆਂ-ਕਿਹੜੀਆਂ ਮੰਗਾਂ ਹੈਗੀਆਂ ਨੇ, ਕਾਨੂੰਨੀ ਨੁਕਤੇ ਕੀ ਹੈਗੇ ਨੇ? ਲਗਾਤਾਰ ਮੰਗਾਂ ਮੰਗੀਆਂ ਜਾ ਰਹੀਆਂ ਲੇਕਿਨ ਪੂਰੀਆਂ ਨਹੀਂ ਹੋ ਰਹੀਆਂ, ਕਾਰਨ ਕੀ ਹੈ?
ਦੇਖੋ ਜੀ, ਮੇਨ ਗੱਲ ਆ ਉਹੀ ਆ, ਕੋਈ ਬਦਲਾਅ ਮਤਲਬ ਕਿ ਕਿਸੇ ਵੀ ਤਰ੍ਹਾਂ ਦੀ ਮੰਗਾਂ ਦੇ ਵਿੱਚ ਬਦਲਾਵ ਨਹੀਂ ਆਇਆ। ਬਦਲਾਵ 'ਚ ਬਦਲਾਵ ਜ਼ਰੂਰ ਆ ਰਿਹਾ, ਪਰ ਮੰਗਾਂ 'ਚ ਬਦਲਾਵ ਨਹੀਂ ਆਇਆ। ਜੋ ਅਸੀਂ ਕਾਂਗਰਸ ਦੇ ਟਾਈਮ ਤੇ ਮੰਗਦੇ ਸੀ ਤੇ ਇਹ ਆਮ ਆਦਮੀ ਪਾਰਟੀ ਕਹਿੰਦੀ ਸੀਗੀ ਕਿ ਅਸੀਂ ਜਿਹੜੀ ਇਹ ਮੰਗਾਂ ਪੂਰੀਆਂ ਕਰਾਂਗੇ, ਸਾਨੂੰ ਇੱਕ ਵਾਰੀ ਮੌਕਾ ਦਿਓ। 2 ਸਾਲ ਤੋਂ ਉੱਪਰ ਦਾ ਜਿਹੜਾ ਮੌਕਾ ਟਾਈਮ ਆ ਉਹ ਬੀਤ ਚੁੱਕਿਆ, ਨਾ ਤਾਂ ਸਾਨੂੰ ਅਜੇ ਪੁਰਾਣੀ ਪੈਨਸ਼ਨ ਬਹਾਲ ਹੋਈ। ਉਹਦੀ ਇੱਕ ਟੁੱਟੀ ਜਿਹੀ ਚਿੱਠੀ ਕੱਢੀ ਸੀ ਜਿਸ ਨੂੰ ਅਸੀਂ ਫਾੜਤਾ ਸੀ ਵੀ ਇਹ ਕੋਈ ਨੋਟੀਫਿਕੇਸ਼ਨ ਨਹੀਂ ਹੈ। ਉਸ ਤੋਂ ਬਾਅਦ 2 ਸਾਲ ਬੀਤ ਜਾਣ ਤੋਂ ਬਾਅਦ ਨਾ ਤਾਂ ਉਹਦੇ ਉੱਤੇ ਕਾਰਵਾਈ ਹੋਈ ਹੈ, ਨਾ ਜੀਪੀਐਫ ਦੇ ਜਿਹੜੇ ਸਾਡੇ ਖਾਤੇ ਖੁੱਲੇ, ਨਾ ਸਾਡੀ ਕਟੌਤੀ ਸ਼ੁਰੂ ਹੋਈ ਹੈ, ਨਾ ਪੁਰਾਣੀ ਪੈਨਸ਼ਨ ਸ਼ੁਰੂ ਹੋਈ ਹੈ। ਇਸੇ ਤਰ੍ਹਾਂ ਹੀ ਜਿਹੜੇ ਬੱਚਿਆਂ ਨੂੰ 15% ਦਾ ਪੇ ਕਮਿਸ਼ਨ ਦਾ ਫਾਇਦਾ ਨਹੀਂ ਮਿਲਿਆ, ਉਹ ਵੀ ਅਜੇ ਤੱਕ ਨਹੀਂ ਦਿੱਤਾ ਗਿਆ। ਈਵਨ ਕਿ ਗੱਲ ਦੇਖੋ, ਜਿਹੜੀ ਸਰਕਾਰ ਕਹਿੰਦੀ ਸੀ ਵੀ ਕੇਂਦਰ ਸਰਕਾਰ ਦੇ ਕਹਿਣ ਤੇ ਜਿਹੜੀ ਆ ਸਾਡੀਆਂ ਸਰਕਾਰਾਂ ਚੱਲਦੀ ਹੈ, ਚਾਹੇ ਉਹ ਕਾਂਗਰਸ ਹੈ, ਇਹ ਖੁਦ ਹੁਣ ਜਿਹੜੀ ਸੈਂਟਰਲਾਈਜ਼ਡ ਹੋ ਗਈ ਦਿੱਲੀ ਤੋਂ। ਜਦੋਂ ਇਹਨਾਂ ਨੇ ਪੰਜਾਬ ਸਰਕਾਰ ਕਾਂਗਰਸ ਨੇ ਪਹਿਲੀ ਨੇ ਜਿਹੜਾ ਸੀਗਾ ਸੈਂਟਰ ਦਾ ਪੇ ਕਮਿਸ਼ਨ ਮੁਲਾਜ਼ਮਾਂ ਤੇ ਲਾਗੂ ਕੀਤਾ, ਜਦ ਕਿ ਪੰਜਾਬ ਦਾ ਪੇ ਕਮਿਸ਼ਨ ਹੈਗਾ ਉਹ ਹੂ ਬਹੂ ਆਮ ਆਦਮੀ ਪਾਰਟੀ ਨੇ ਲਾਗੂ ਕੀਤਾ। ਹੁਣ ਦੱਸੋ ਕਾਂਗਰਸ ਤੇ ਇਹਨਾਂ ਦੀਆਂ ਪਾਲਿਸੀਆਂ 'ਚ ਕਿੱਥੇ ਬਦਲਾਅ ਆਇਆ? ਉਹੀ ਜਿਵੇਂ ਉਹ ਚੱਲ ਰਿਹਾ, ਸਿਰਫ ਬਿਆਨਬਾਜ਼ੀ ਵੱਧ ਗਈ ਆ, ਉਵੇਂ ਬਿਆਨਬਾਜ਼ੀ ਕਰੀ ਜਾ ਰਹੇ ਨੇ, ਲੇਕਿਨ ਕਿਸੇ ਤਰ੍ਹਾਂ ਦਾ ਫਾਇਦਾ ਜਿਹੜਾ ਨਹੀਂ। ਡੀਏ ਏਰੀਅਰ ਜਿਹੜੇ ਸਾਡੇ ਪੈਨਸ਼ਨ, ਉਹਨਾਂ ਨੂੰ 2.5 ਦਾ ਫਾਰਮੂਲਾ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਆਊਟਸੋਰਸ ਵਾਲਿਆਂ ਲਈ ਪਾਲਿਸੀ ਬਣਾਉਣਾ। ਈਵਨ ਕਿ ਦੇਖੋ ਜਿਹੜੇ ਹੋਮ ਗਾਰਡ ਵਾਲੇ ਰੋਪੜ ਦੇ ਵਿੱਚ ਬੈਠੇ, ਉਹ ਉੱਥੇ ਦੇ ਉੱਥੇ ਹੀ ਬੈਠੇ ਤੇ ਉਹਨਾਂ ਨੂੰ 4 ਸਾਲ ਹੋ ਗਏ, ਉਹਨਾਂ ਦਾ ਵੀ ਸਰਕਾਰ ਨੇ ਕੁਝ ਨਹੀਂ ਕੀਤਾ। ਸੋ ਜਿਹੜੇ ਮੰਗਾਂ ਹੈਗੀਆਂ ਮੁਲਾਜ਼ਮਾਂ ਦੀਆਂ ਜੂੰ ਦੀਆਂ ਤੂੰ ਉਵੇਂ ਪਈਆਂ, ਲੇਕਿਨ ਸਰਕਾਰ ਕਿਸੇ ਵੀ ਤਰ੍ਹਾਂ ਦਾ ਸਾਡੇ ਵੱਲ ਧਿਆਨ ਨਹੀਂ ਦੇ ਰਹੀ। ਸੋ ਇਹ ਨਿੱਕੇ ਨਿੱਕੇ ਐਕਸ਼ਨ ਸ਼ੁਰੂ ਹੋ ਗਏ, ਹੁਣ ਵੱਡੇ ਐਕਸ਼ਨ ਨਾਲ ਵੱਧ ਰਹੇ ਆ। ਪਿਛਲੀ ਵਾਰ ਆਪਾਂ Vidhan Sabha ਦਾ ਘਿਰਾਓ ਕੀਤਾ ਸੀ। ਮੈਨੂੰ ਲੱਗਦਾ ਜੇ ਸਰਕਾਰ ਨੇ ਹੁਣ ਸਾਨੂੰ ਨਾ ਬੁਲਾ ਕੇ ਜਿਹੜੀਆਂ ਮੰਗਾਂ ਨਾ ਮੰਨੀਆਂ ਤਾਂ ਸਾਨੂੰ ਫੇਰ ਕੋਈ ਇਹੋ ਜਿਹਾ ਐਕਸ਼ਨ ਕਰਨਾ ਪਊਗਾ, ਮਜਬੂਰ ਆ। ਕਿਵੇਂ ਜਗਾਈਏ ਕੁੰਭਕਰਨੀ ਨੀਂਦ ਜਿਹੜੀ ਸਰਕਾਰ ਸੁੱਤੀ ਹੋਈ ਆ? ਸਿਰ ਤੇ ਇਲੈਕਸ਼ਨ, ਅਸੀਂ ਇਹਨਾਂ ਨੂੰ ਇਹ ਕਹਿ ਰਹੇ ਆ ਕਿ ਤੁਸੀਂ ਜਿਹੜੇ ਇੱਕ ਬਿਆਨ ਦਿੱਤਾ ਮੁੱਖ ਮੰਤਰੀ ਜੀ ਕਿ 13-0 ਦਾ ਫੈਸਲਾ ਹੋਣਾ, ਪਰ ਜੇਕਰ ਤੁਸੀਂ ਸਾਨੂੰ ਕੁਛ ਨਾ ਦਿੱਤਾ ਤੇ 0-13 ਹੋਣਾ, ਤੁਹਾਡੇ ਹੱਥ 0 ਹੀ ਲੱਗਣਾ, ਜੋ ਇਸ ਸਮੇਂ ਜਿਹੜੀ ਆ ਸਿਨੈਰੀਓ ਚੱਲ ਰਿਹਾ। ਸੋ ਅਸੀਂ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਸਮਝੋ, ਨਹੀਂ ਤੇ ਬਿਆਨਾਂ ਜੋਗੇ ਰਹਿ ਜਾਓਗੇ। ਸਾਡੀਆਂ ਮੰਗਾਂ ਮੰਨ ਲਓ, ਪੁਰਾਣੀ ਪੈਨਸ਼ਨ ਬਹਾਲ ਕਰ ਦਿਓ, 15% ਦਾ ਫਾਇਦਾ ਦੇ ਦਿਓ, ਜਿਹੜਾ ਪੰਜਾਬ ਦਾ ਪੇ ਕਮਿਸ਼ਨ ਉਹਨੂੰ ਲਾਗੂ ਕਰ ਦਿਓ, ਏਰੀਅਰ ਦੇ ਦਿਓ, ਡੀਏ ਦੇ ਦਿਓ, ਤੇ ਨਹੀਂ ਤਾਂ ਫਿਰ ਰਿਜ਼ਲਟ 2024 ਦੀ ਜਿਹੜੀ ਇਲੈਕਸ਼ਨ ਹੁਣ ਆਣੀ ਉਹ ਚ ਦੇਖੋਗੇ ਦੇਖੋ।